ਤੇ ਪੁੱਤ, ਜਦੋਂ ਤੁਸੀਂ ਸਵੇਰੇ ਸਵੇਰੇ ਸਕੂਲ ਜਾਂਦੇ ਜੇ ਘ- ਘਰੋਂ, ਤੇ ਫਿਰ ਕਈ ਵਾਰੀ ਭੁੱਖ ਤੇ ਲੱਗਦੀ ਹੋਣੀ ਆ?
ਹਾਂਜੀ।
ਤੇ ਫਿਰ ਕਿੱਦਾਂ ਫਿਰ?
ਫਿਰ ਉਸ ਤਰ੍ਹਾਂ ਹੀ ਰੋ ਲੈਂਦੇ ਹਾਂ।
ਹੈਂ?
ਰੋ ਲੈਂਦੇ ਫਿਰ।
ਤੇ ਹੁਣ ਤੁਹਾਡੇ ਘਰ ਵਾਲੇ ਦੀ ਡੈਥ ਹੋਈ ਆ, ਕੋਈ ਤੁਹਾਡਾ ਕਮਾਈ ਦਾ ਸਾਧਨ ਕੀ ਆ?
ਹਾਂਜੀ। ਮੇਰਾ ਕੋਈ ਨਹੀਂ ਸਾਧਨ ਹੈਗਾ।
ਤੇ ਫਿਰ ਘਰ ਦਾ ਖਰਚਾ ਕਿੱਦਾਂ ਚੱਲਦਾ ਭੈਣੇ?
ਖਰਚਾ ਰਿਸ਼ਤੇਦਾਰ ਦੇ ਜਾਂਦੇ ਆ, ਕਦੀ ਕੋਈ ਸੌਦਾ ਦੇ ਜਾਂਦਾ, ਕੋਈ ਕੁਛ ਦੇ ਜਾਂਦਾ।
ਕੋਈ ਐਦਾਂ ਦਾ ਦਿਨ ਵੀ ਹੋਇਆ ਕਿ ਕਦੀ ਵੀ ਕਿਸੇ ਨੇ ਮਦਦ ਨਾ ਕੀਤੀ ਹੋਵੇ ਤੇ ਡਰਮੀ ਦੇ ਵਿੱਚ ਆਟਾ ਬਣਾ?
ਆਹੋ, ਇਸ ਤਰ੍ਹਾਂ ਵੀ ਹੋਇਆ ਵਾ।
ਅੱਛਾ।
ਹਾਂਜੀ, ਭੁੱਖੇ ਵੀ ਰਹਿ ਜਾਂਦੇ ਆ।
ਤੇ ਭੈਣੇ, ਫਿਰ ਆਉਂਦੀ ਕਿੰਨੇ ਵਜੇ ਆ ਉੱਥੋਂ?
ਉੱਥੋਂ ਤਿੰਨ ਵਜੇ ਆਈਦਾ।
ਤੇ ਤਿੰਨ ਵਜੇ ਰੋਟੀ ਲੈ ਕੇ ਆਉਂਦੀ ਆ?
ਹਾਂਜੀ।
ਭੈਣੇ, ਦੁੱਖ ਤੇ ਫਿਰ ਬੜਾ ਹੁੰਦਾ ਉਹ ਜਦੋਂ ਬੱਚਿਆਂ ਨੂੰ ਆਪਾਂ ਸਵੇਰੇ ਖਾਲੀ ਪੇਟ ਘੱਲਦੇ ਆ।
ਹਾਂਜੀ ਹਾਂਜੀ, ਬਹੁਤ ਦੁੱਖ ਹੁੰਦਾ।
ਜਦੋਂ ਬੱਚਾ ਜਦੋਂ ਨਾਲ ਦੇ ਬੱਚਿਆਂ ਨੂੰ ਵੇਂਹਦੇ ਹੋਣਗੇ, ਕੋਈ ਸਾਈਕਲਾਂ ਤੇ ਖੇਡਦਾ ਵਾ, ਕੋਈ ਅ, ਆਪਣੇ ਮਾਂ ਪਿਓ ਤੋਂ ਕੋਈ ਵ- ਕਈ ਚੀਜ਼ਾਂ, ਮੇਲਿਆਂ ਦੀ ਚੀਜ਼ਾਂ ਲੈਂਦੇ ਆ, ਤੇ ਤੁਹਾਨੂੰ ਫਿਰ ਮੰਗਦੇ ਤੇ ਹੋਣਗੇ?
ਹਾਂਜੀ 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 ਹਾਂਜੀ, ਮੈਂ ਕਹਿ ਦਿੰਦੀ ਮੇਰੇ ਕੋਲ ਨਹੀਂ ਕੁਛ ਹੈਗਾ।
ਜੀ, ਅੱਜ ਅਸੀਂ ਆਏ ਹਾਂ ਪਿੰਡ ਘਰਿਆਲਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ। ਇਹ ਪੱਟੀ ਸ਼ਹਿਰ ਦੇ ਨਜ਼ਦੀਕ ਘਰਿਆਲਾ ਪਿੰਡ ਆਉਂਦਾ ਵਾ। ਆ ਜਿੱਦਾਂ ਤੁਸੀਂ ਅਮ, ਭੈਣ ਮੇਰੇ ਲਾਗੇ ਵੇਖ ਰਹੇ ਜੇ, ਆ ਛੋਟਾ ਬੱਚਾ ਦੇਖ ਰਹੇ ਜੇ, ਇਹ ਅ, ਅੱਜ ਝੌਂਪੜੀ ਬਣਾ ਕੇ ਇੱਕ ਅ, ਤਰਪਾਲ ਪਾ ਕੇ ਇੱਕ ਕੁੱਲੀ ਬਣਾ ਕੇ ਇੱਕ ਝੌਂਪੜੀ ਦੇ ਵਿੱਚ ਰਹਿ ਰਹੇ ਆ। ਆ ਸਾਰਾ ਸਮਾਨ ਵੇਖੋ ਆ ਜਿਹੜਾ ਇੱਕ ਇਹਨਾਂ ਵਿਚਾਰਿਆਂ ਨੇ ਤਰਪਾਲ ਦੇ ਵਿੱਚ ਰੱਖਿਆ ਵਾ, ਕਿਉਂਕਿ ਹਾਲਾਤ ਘਰ ਦੇ ਇਹੋ ਜਿਹੇ ਬਣ ਗਏ ਸੀਗੇ ਕਿ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਆਪਣਾ ਇਸ ਅ, ਜਿਹੜਾ ਘਰ ਵਾ ਇੱਕ ਝੁੱਗੀ ਬਣਾ ਕੇ ਉਹਦੇ ਵਿੱਚ ਰਹਿਣਾ ਪਿਆ। ਤੇ ਆਓ ਤੁਹਾਡੀ ਮੈਂ ਗੱਲਬਾਤ ਕਰਾਉਣਾ ਭੈਣ ਜੀ ਹੁਣਾਂ ਨਾਲ ਤੇ ਜਾਣਨ ਦੀ ਕੋਸ਼ਿਸ਼ ਕਰਦਾ ਵਾਂ ਕਿ ਕੀ ਕਾਰਨ ਸੀਗਾ ਕਿ ਵਿਚਾਰੇ ਝੁੱਗੀ ਦੇ ਵਿੱਚ ਰਹਿ ਰਹੇ ਆ, ਕੀ ਇਹਨਾਂ ਤੇ ਦੁੱਖਾਂ ਦਾ ਪਹਾੜ ਟੁੱਟਾ। ਤੇ ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਬਸ।
ਤੇ ਭੈਣ ਜੀ, ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਕੌਰ।
ਤੇ ਭੈਣ, ਕੀ ਕਾਰਨ ਬਣਿਆ ਕਿ ਤੁਸੀਂ ਅੱਜ ਇੱਕ ਅ, ਤਰਪਾਲ ਪਾ ਕੇ ਇੱਕ ਝੁੱਗੀ ਦੇ ਵਿੱਚ ਰਹਿ ਰਹੇ ਜੀ?
ਬਾਲਿਆ ਤੇ ਕੋਠਾ ਸੀ, ਉਹ ਡਿੱਗ ਪਿਆ ਇਸ ਕਰਕੇ।
ਮੇਰੇ ਘਰ ਵਾਲੇ ਡੈਥ ਹੋ ਗਈ ਤੇ ਬਿਮਾਰ ਸੀ।
ਕੀ ਗੱਲ ਹੋਈ ਸੀ ਇਹਨਾਂ ਨੂੰ?
ਉਹ ਬਿਮਾਰ ਸੀ।
ਅੱਛਾ।
ਹਾਂਜੀ।
ਤੇ ਜਿਹੜਾ ਤੁਸੀਂ ਬਾਲਿਆਂ ਤੇ ਕੋਠਾ ਪਾਇਆ ਸੀ, ਇਹ ਕਿੰਨਾ ਚਿਰ ਹੋ ਗਿਆ ਡਿੱਗੇ ਨੂੰ?
ਜੇ ਥੋੜ੍ਹੇ ਦਿਨ ਹੋ ਗਏ ਆ, ਦਸ ਵੀਹ ਦਿਨ ਹੋ ਗਏ ਆ।
ਅੱਛਾ, ਤੇ ਕਿੱਦਾਂ ਡਿੱਗ ਪਿਆ? ਕੋਈ ਮੀਂਹ ਕਣੀ ਸੀਗਾ ਜਾਂ ਕੀ ਗੱਲ?
ਹਾਂਜੀ, ਬਾਰਿਸ਼ ਕਰਕੇ, ਇਸ ਕਰਕੇ।
ਅੱਛਾ। ਤੇ ਕੋਈ ਨੁਕਸਾਨ ਨੁਕਸਾਨ ਹੋਇਆ ਬੱਚਾ ਕਿ ਬ- ਕਈ ਵਾਰੀ ਕੀ ਹੁੰਦਾ ਕਿ ਥੱਲੇ ਆਪਾਂ ਆਪ ਸੁੱਤੇ ਹੁੰਦੇ ਆ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ ਹੋਈ?
ਨਹੀਂ, ਇੱਕ ਕਮਰਾ ਡਿੱਗ ਪਿਆ ਸੀ, ਇੱਕ ਕਮਰਾ ਠੀਕ ਸੀ।
ਅੱਛਾ, ਤੇ ਤੁਸੀਂ ਕਿਹੜੇ ਕਮਰੇ 'ਚ ਸੀ?
ਹਾਂਜੀ। ਅਸੀਂ ਉਹ ਨਹੀਂ ਡਿੱਗਾ ਜਿਹਦੇ 'ਚ ਅਸੀਂ ਸੀ, ਦੂਸਰਾ ਡਿੱਗ ਪਿਆ ਸੀ।
ਅੱਛਾ ਜੀ।
ਹਾਂਜੀ।
ਤੇ ਘਰ ਵਾਲੇ ਤੁਹਾਡੇ ਨੂੰ ਕੀ ਅਹ, ਕਿੰਨਾ ਚਿਰ ਹੋ ਗਿਆ ਡੈਥ ਹੋਈ ਨੂੰ?
ਸੱਤਵਾਂ ਮਹੀਨਾ ਲੱਗ ਗਿਆ।
ਅੱਛਾ, ਸੱਤ ਮਹੀਨੇ ਹੋ ਗਏ।
ਹਾਂਜੀ।
ਤੇ ਫਿਰ ਘਰ ਦਾ ਖਰਚਾ ਕਿੱਦਾਂ ਚੱਲਦਾ ਪਿਆ?
ਖਰਚਾ ਰਿਸ਼ਤੇਦਾਰ ਦੇ ਜਾਂਦੇ ਆ, ਕਦੇ ਕੋਈ ਸੌਦਾ ਦੇ ਜਾਂਦਾ, ਕੋਈ ਕੁਛ ਦੇ ਜਾਂਦਾ।
ਤੇ ਭੈਣ, ਵਾਰ-ਵਾਰ ਤੇ ਕੋਈ ਲੋਕ ਇੱਕ ਵਾਰੀ ਮਦਦ ਕਰਦੇ, ਦੂਜੀ ਵਾਰੀ ਮਦਦ ਕਰਦੇ ਆ। ਤੁਹਾਨੂੰ ਤਾਂ ਸੱਤ ਮਹੀਨੇ ਹੋ ਗਏ ਆ ਅਹ, ਘਰ ਵਾਲੇ ਦੀ ਡੈਥ ਹੋਈ ਨੂੰ, ਤੇ ਫਿਰ ਹਰ ਵਾਰੀ ਕੋਈ ਮਦਦ ਕਰ ਦਿੰਦੇ ਕਿ ਕਦੀ?
ਮੈਂ ਸਕੂਲ ਸਕੂਲ 'ਚ ਚਲ ਜਾਂਦੀ ਰੋਟੀਆਂ ਪਕਾਉਣ।
ਅੱਛਾ।
ਹਾਂਜੀ।
ਨਹੀਂ, ਜਿੱਦਾਂ ਤੁਸੀਂ ਕਹਿ ਰਹੇ ਨਾ ਕਿ ਕਦੀ ਕੋਈ ਮਦਦ ਕਰ ਦਿੰਦਾ, ਕਦੀ ਕੋਈ ਮਦਦ ਕਰ ਦਿੰਦਾ ਵਾ, ਤੇ ਕੋਈ ਐਦਾਂ ਦਾ ਦਿਨ ਵੀ ਹੋਇਆ ਕਿ ਕਦੀ ਵੀ ਕਿਸੇ ਨੇ ਮਦਦ ਨਾ ਕੀਤੀ ਹੋਵੇ ਤੇ ਡਰਮੀ ਦੇ ਵਿੱਚ ਆਟਾ ਬਣਾ?
ਇਸ ਤਰ੍ਹਾਂ ਵੀ ਹੋਇਆ ਵਾ।
ਅੱਛਾ।
ਹਾਂਜੀ, ਭੁੱਖੇ ਵੀ ਰਹਿ ਜਾਂਦੇ ਆ।
ਗੋਰੇ ਬੇ ਬੇਟੇ ਲਈ
ਆਂਢ ਗੁਆਂਢ ਚੱਲ ਵੀ ਦੇ ਦਿੰਦੇ ਆ ਰੋਟੀ ਟੁੱਕ, ਜਦੋਂ ਭੁੱਖਾ ਰਹਿਣ ਦਾ।
ਹੂੰ।
ਸਕੂਲ ਜਾਂਦੀ, ਸੌ ਰੁਪਈਆ ਲੈ ਆਉਂਦੀ ਹਾਂ, ਨਾਲੇ ਰੋਟੀ ਉੱਥੋਂ ਲੈ ਆਉਂਦੀ ਹਾਂ।
ਅੱਛਾ, ਇੱਕ ਦਿਨ ਦਾ ਸੌ ਰੁਪਇਆ ਦੇ ਦਿੰਦੇ ਆ।
ਹਾਂਜੀ।
ਤੇ ਭੈਣ ਵੀ ਦੱਸਦੀ ਆ ਕਿ ਨਾਲੇ ਰੋਟੀ ਵੀ ਉੱਥੋਂ ਲੈ ਕੇ ਆਉਂਦੀ ਹੈ। ਤੇ ਭੈਣੇ, ਫਿਰ ਆਉਂਦੀ ਕਿੰਨੇ ਵਜੇ ਆ ਉੱਥੋਂ?
ਉੱਥੋਂ ਤਿੰਨ ਵਜੇ ਆਈਦਾ।
ਤੇ ਤਿੰਨ ਵਜੇ ਰੋਟੀ ਲੈ ਕੇ ਆਉਂਦੀ ਆ?
ਹਾਂਜੀ।
ਤੇ ਫਿਰ ਬੱਚੇ ਵਿਚਾਰੇ ਸਾਰਾ ਦਿਨ ਫਿਰ?
ਬੱਚੇ ਵੀ ਸਕੂਲ ਚਲ ਜਾਂਦੇ ਆ, ਉੱਥੋਂ ਖਾ ਲੈਂਦੇ ਆ।
ਅੱਛਾ, ਅ ਸਕੂਲੋਂ ਖਾ ਲੈਂਦੇ ਆ।
ਹਾਂਜੀ।
ਵਾਹਿਗੁਰੂ, ਵੇਖੋ ਭੈਣ ਦੱਸਦੀ ਹੈ ਕਿ ਜਦੋਂ ਬੱਚੇ ਸਕੂਲ ਚੱਲ ਜਾਂਦੇ ਆ, ਜਿਹੜਾ ਉੱਥੇ ਮਿਡ ਡੇ ਮੀਲ ਬਣਿਆ ਹੁੰਦਾ ਵਾ, ਤੇ ਬੱਚੇ ਉੱਥੋਂ ਰਾਸ਼ਨ ਪਾਣੀ ਖਾ ਕੇ ਤੇ ਆਪਣਾ ਜਿਹੜਾ ਪਾਪੀ ਪੇਟ ਵਾ ਉਹਦੀ ਭੁੱਖ ਮਾਰਦੇ ਆ। ਤੇ ਭੈਣੇ, ਦੁੱਖ ਤੇ ਫਿਰ ਬੜਾ ਹੁੰਦਾ ਉਹ ਜਦੋਂ ਬੱਚਿਆਂ ਨੂੰ ਆਪਾਂ ਸਵੇਰੇ ਖਾਲੀ ਪੇਟ ਘੱਲਦੇ ਆ। ਜਦੋਂ
ਹਾਂਜੀ ਹਾਂਜੀ, ਬਹੁਤ ਦੁੱਖ ਹੁੰਦਾ।
ਬੱਚਾ ਕਿੰਨੇ ਬੇਟੇ ਆ ਤੁਹਾਡੇ?
ਦੋ ਬੇਟੇ ਆ।
ਤੇ ਦੂਸਰੇ ਬੇਟੇ ਦੀ ਉਮਰ ਕਿੰਨੀ ਆ?
ਹੈਗੀ ਆ ਗਿਆਰਾਂ ਸਾਲ।
ਅੱਛਾ, ਨਿੱਕੇ ਨਿੱਕੇ ਭੈਣ ਬੱਚੇ ਆ, ਤੇ ਇਹ ਵਿਚਾਰਿਆਂ ਦਾ ਬਚਪਨਾ ਹਜੇ ਇਹਨਾਂ ਨੂੰ ਪਤਾ ਨਹੀਂ ਆ ਵੀ ਕੀ ਅਹ, ਜਿਹੜਾ ਇੱਕ ਬਿਨ ਬਾਪ ਤੋਂ ਕਿੱਦਾਂ ਪਰਿਵਾਰ ਰਹਿੰਦੇ ਆ, ਕੀ ਉਹਨਾਂ ਦੀਆਂ ਮਜਬੂਰੀਆਂ ਹੁੰਦੀਆਂ ਵਾ।
ਹਾਂਜੀ। ਹਾਂਜੀ।
ਇਹ ਵਿਚਾਰੇ ਬੱਚੇ ਮੈਨੂੰ ਲੱਗਦਾ ਕਿ ਛੋਟੀ ਉਮਰ ਦਾ ਕਰਕੇ ਅਣਜਾਣ ਵਾ। ਤੇ ਪਰ ਇਹ ਫਿਰ ਤੁਹਾਨੂੰ ਸਤਾਉਂਦੇ ਤੇ ਹੋਣਗੇ, ਮੰਮੀ ਸਾਨੂੰ ਆਹ ਚੀਜ਼ ਲੈ ਕੇ ਦੇ, ਜਦੋਂ ਨਾਲ ਦੇ ਬੱਚਿਆਂ ਨੂੰ ਵੇਂਹਦੇ ਹੋਣਗੇ ਕੋਈ ਸਾਈਕਲਾਂ 'ਤੇ ਖੇਡਦਾ ਵਾ, ਕੋਈ ਅ, ਆਪਣੇ ਮਾਂ ਪਿਓ ਤੋਂ ਕੋਈ ਵ- ਕਈ ਚੀਜ਼ਾਂ ਮੇਲਿਆਂ 'ਤੇ ਚੀਜ਼ਾਂ ਲੈਂਦੇ ਆ, ਤੇ ਤੁਹਾਨੂੰ ਫਿਰ ਮੰਗਦੇ ਤੇ ਹੋਣਗੇ?
ਹਾਂਜੀ। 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 ਹਾਂਜੀ, ਮੈਂ ਕਹਿ ਦਿੰਦੀ ਮੇਰੇ ਕੋਲ ਨਹੀਂ ਕੁਛ ਹੈਗਾ।
ਹਾਂ ਪੁੱਤ, ਕੀ ਨਾਮ ਆ ਤੇਰਾ?
ਰੋਹਨ।
ਰੋਹਿਤ ਆ। ਕਿਹੜੀ ਕਲਾਸ 'ਚ ਪੜ੍ਹਦਾ ਮੇਰਾ ਪੁੱਤ? ਕੈਮਰੇ ਵੱਲ ਵੇਖਣਾ।
ਤੀਸਰੀ 'ਚ, ਤੀਸਰੀ 'ਚ।
ਤੀਸਰੀ ਕਲਾਸ 'ਚ ਪੜ੍ਹਦਾ ਵਾ।
ਹਾਂ-
ਤੇ ਸਕੂਲੇ ਜਾਂਦਾ ਹੁੰਦਾ?
ਹਾਂਜੀ।
ਸਰਕਾਰੀ ਸਕੂਲ ਪਾਇਆ।
ਅੱਛਾ, ਸਰਕਾਰੀ ਸਕੂਲ ਜਾਂਦਾ।
ਹਾਂਜੀ।
ਨਾ ਪੁੱਤ, ਰੋਣਾ ਨਹੀਂ ਹੈ, ਕੋਈ ਗੱਲ ਨਹੀਂ। ਮੈਂ ਤੇਰੀ ਤੁਹਾਡੀ ਮੈਂ ਵੀਡੀਓ ਬਣਾ ਕੇ ਪਾਉਣ ਡਿਆ ਵਾ, ਹਨਾ? ਤੇ ਕੋਈ ਗੱਲ ਨਹੀਂ, ਹੋ ਸਕਦਾ ਕੋਈ ਤੇਰਾ ਚਾਚਾ ਬਣ ਕੇ ਆਵੇ, ਕੋਈ ਜਾਂ ਮਾਮਾ ਬਣ ਕੇ ਆਵੇ, ਜਾਂ ਕੋਈ ਤੇਰਾ ਵੱਡਾ ਵੀਰਾ ਬਣ ਕੇ ਆਵੇ, ਤੇਰੀ ਮਦਦ ਜ਼ਰੂਰ ਕਰੂਗਾ, ਠੀਕ ਆ?
ਠੀਕ ਹੈ।
ਤੇ ਹੁਣ ਮੈਂ ਵੀਰੋ ਬੱਚੇ ਨੂੰ ਵਿਚਾਰੇ ਨੂੰ ਮੈਂ ਕੀ ਪੁੱਛਾਂ, ਹਨਾ, ਕਿ ਮੇਰਾ ਦਿਲ ਨਹੀਂ ਕਰਦਾ ਕਿ ਬੱਚੇ ਨੂੰ ਵਿਚਾਰੇ ਦਾ ਮੈਂ ਮੈਂ ਬੱਚੇ ਨੂੰ ਰਵਾਵਾਂ, ਹਨਾ, ਕਿਉਂਕਿ ਜਦੋਂ ਮੈਂ ਕੋਈ ਇਹਨੂੰ ਚੀਜ਼ ਪੁੱਛਣੀ, ਇਹਨੇ ਰੋਣਾ ਤਾਂ ਹੈਗਾ ਹੀ ਆ। ਪਰ ਜੇਕਰ ਸੰਗਤ ਨੂੰ ਆਪਾਂ ਦੁੱਖ ਨਾ ਦਿਖਾਵਾਂਗੇ ਇਸ ਪਰਿਵਾਰ ਦਾ, ਤੇ ਸੰਗਤ ਨੂੰ ਕਿੱਦਾਂ ਪਤਾ ਲੱਗੂਗਾ ਕਿ ਇਹ ਵਿਚਾਰਾ ਪਰਿਵਾਰ ਇੱਦਾਂ ਦੁੱਖਾਂ ਦੀ ਘੜੀ ਦੇ ਵਿੱਚ ਰਹਿ ਰਿਹਾ, ਇੱਕ ਤਰਪਾਲ ਪਾ ਕੇ ਰਹਿ ਰਿਹਾ ਵਾ। ਜੇਕਰ ਮੈਂ ਦਿਖਾਊਂਗਾ, ਸੰਗਤ ਤਾਂ ਦੀ ਮਦਦ ਕਰੂਗੀ। ਸੋ ਸਾਨੂੰ ਵੀ ਇੱਕ ਮਜਬੂਰਨ ਬੱਚੇ ਉਹਨਾਂ ਨਾਲ, ਪਰਿਵਾਰ ਨਾਲ ਇਹੋ ਜਿਹੀਆਂ ਗੱਲਾਂ ਕਰਨੀਆਂ ਪੈ ਰਹੀਆਂ ਜੋ ਉਹਨਾਂ ਨਾਲ ਹੰਢ ਰਹੀਆਂ, ਜੋ ਉਹਨਾਂ ਨਾਲ ਵਰਤ ਰਹੀਆਂ ਵਾ। ਕਿਉਂਕਿ ਮੈਂ ਵੀ ਇੱਕ ਬਿਨ ਬਾਪ ਦਾ ਬੱਚਾ, ਮੈਂ ਵੀ ਛੋਟਾ ਜਿਹਾ ਸੀਗਾ, ਇਸ ਬ ਆਹ ਭੈਣ ਵੱਲੇ ਵੇਖ ਕੇ, ਬੱਚੇ ਵੱਲੇ ਵੇਖ ਕੇ ਮੈਨੂੰ ਆਪਣਾ ਯਾਦ ਆ ਗਿਆ, ਜਿਹੜਾ ਸੀਗਾ ਪਿਛੋਕੜ ਯਾਦ ਆ ਗਿਆ। ਮੇਰੀ ਚਾਰ ਸਾਲ ਦੀ ਉਮਰ ਸੀ ਜਦੋਂ ਮੇਰੇ ਡੈਡ ਦੀ ਡੈਥ ਹੋ ਗਈ, ਅਤੇ ਹਾਲਾਤ ਇਹ ਵਹਿੰਦੇ ਸੀਗੇ ਕਿ ਮੇਰੀ ਮੰਮੀ ਦੱਸਦੀ ਹੈ ਕਿ ਸਾਡੇ ਘਰ ਇੱਕ ਵਾਰੀ ਆਟਾ ਨਹੀਂ ਸੀ ਹੈਗਾ, ਅਤੇ ਮਾਤਾ ਮੇਰੀ ਨੂੰ ਵਿਚਾਰੀ ਨੂੰ ਕਿਤੋਂ ਆਟਾ ਨਹੀਂ ਸੀ ਮਿਲਿਆ, ਕਿਉਂਕਿ ਅਸੀਂ ਇਹ ਗੱਲ ਵਾ ਤਰਾਨਵੇਂ ਚੁਰਾਨਵੇਂ ਦੀ, ਅਤੇ ਮੇਰੀ ਨਾਨੀ ਵੀਹ ਕਿਲੋਮੀਟਰੋਂ ਚੱਲ ਕੇ ਆ ਕੇ ਅਤੇ ਆਟਾ ਦੇ ਕੇ ਗਈ ਸੀਗੀ, ਕਿਉਂਕਿ ਉਦੋਂ ਗੂਗਲ ਪੇ ਨਹੀਂ ਸੀ ਚੱਲਦੇ, ਫੋਨ ਪੇ ਨਹੀਂ ਸੀ ਚੱਲਦੇ ਵੀ ਆਪਾਂ ਦੂਰੋਂ ਪੈਸੇ ਪਾ ਦਈਏ, ਅਤੇ ਨਾਨੀ ਮੇਰੀ ਆਣ ਕੇ ਆਟਾ ਲੈ ਕੇ ਦੇ ਕੇ ਗਈ ਸੀ। ਅਤੇ ਮੈਂ ਜਾਂ ਸਮਝ ਸਕਦਾ ਕਿ ਅੱਜ ਇਹ ਪਰਿਵਾਰ 'ਤੇ ਕੀ ਹਾਲਾਤ ਬੀਤ ਰਹੇ ਆ। ਉਹ ਤੇ ਜਦੋਂ ਫਿਰ ਕੋਈ ਬੱਚਿਆਂ ਵੱਲ ਵੇਖਣਾ ਵਾ, ਸਾਈਕਲ ਵੇਖਣਾ ਵਾ, ਬੱਚਿਆਂ ਨੂੰ ਸਾਈਕਲਾਂ ਨਾਲ ਖੇਡਦੇ ਜਾਂ ਗੁੱਡੀਆਂ ਪਤੰਗਾਂ ਨਾਲ, ਡੋਰ ਨਾਲ ਖੇਡਦੇ ਵੇਖਦੇ, ਤੇਰੇ ਮਨ ਨੂੰ ਹੋਰ ਤਰ੍ਹਾਂ ਤੇ ਹੁੰਦਾ ਹੀ ਹੋਊਗਾ।
ਹਾਂਜੀ।
ਹੈਂ?
ਮੇਰੇ ਪਾਪਾ ਦੀ ਡੈਥ ਹੋ ਗਈ ਆ ਅਤੇ ਹਾਂ ਅਸੀਂ ਇੱਕ ਝੋਪੜੀ 'ਚ ਰਹਿੰਦੇ ਹਾਂ। ਜਿਹੜਾ ਕਮਰਾ ਸੀ ਉਹ ਵੀ ਬਾਲਿਆਂ 'ਤੇ ਸੀ, ਉਹ ਵੀ ਢੱਟ ਗਿਆ ਹੈ ਅਤੇ ਸਾਨੂੰ ਇੱਕ ਕੋਠਾ ਪਾ ਦੇ।
ਭੈਣੇ, ਹੁਣ ਚਾਰ ਪੰਜ ਦਿਨ ਹੋ ਗਿਆ ਮੀਂਹ ਕਾਫੀ ਪਿਆ ਸੀਗਾ, ਅਤੇ ਉਦੋਂ ਫਿਰ ਝੌਂਪੜੀ ਦੇ ਵਿੱਚ ਤੁਸੀਂ ਰਹਿ ਰਹੇ, ਤਾਂ ਤੁਸੀਂ ਕਿੱਦਾਂ ਆਪਣਾ ਬਚਾਅ ਕੀਤਾ ਸੀਗਾ?
ਅਸੀਂ ਕਦੀ ਕਿਸੇ ਤੋਂ ਚੋ ਪੈਂਦੀ ਸੀ ਝੌਂਪੜੀ, ਕਦੀ ਕਿਸੇ ਤੋਂ ਮੈਂ ਠੀਕ ਕਰਵਾਉਣੀ, ਕਦੀ ਕਿਸੇ ਤੋਂ, ਇਸ ਕਰਕੇ ਫਿਰ ਅਸੀਂ ਬਚਾਅ ਕੀਤਾ ਆਪਣਾ।
ਹਾਂ। ਹਾਂ। ਸਿਲੰਡਰ ਬਾਰੇ ਵੀ ਮਾਤਾ ਜੀ ਕੋਈ ਗੱਲ ਕਰ ਰਹੇ ਸੀ ਮੇਰੇ ਨਾਲ ਹੁਣੇ।
ਮੈਂ ਆਖਿਆ ਵੀ ਸਿਲੰਡਰ ਵੀ ਵਿਚਾਰਾ ਲੈ ਗਿਆ, ਮੈਂ ਆਟਾ ਵੀ ਕਿਸੇ ਨੇ ਦਿੱਤਾ।
ਅੱਛਾ, ਆਟਾ ਵੀ ਕਿਸੇ ਤੋਂ ਲੈ ਕੇ ਆਂਦਾ?
ਹਾਂਜੀ ਹਾਂ।
ਆਟਾ ਸਿਲੰਡਰ ਵੀ ਕਿਸੇ ਤੋਂ ਲੈ ਕੇ ਆਏ।
ਤੇ ਉਹ ਵੀ ਨਹੀਂ ਚੱਲਿਆ, ਮੈਂ ਕਿਹਾ ਖਰਾਬ ਦੇ ਦਿੱਤਾ ਉਹ ਉਹ ਵੀ
ਅੱਛਾ, ਤੇ ਆਪਣਾ ਸਿਲੰਡਰ?
ਸਿਲੰਡਰ ਇਹਨਾਂ ਦਾ ਹੈ ਨਹੀਂ ਸੀ।
ਹੈ ਨਹੀਂ ਸਾਡਾ ਸਿਲੰਡਰ।
ਚੁੱਲ੍ਹੇ ਤੇ ਰੋਟੀ ਪਾਣੀ ਕਰ।
ਤੇ ਭੈਣ, ਤੇਰੀ ਵੀਡੀਓ ਵੀਰ ਵੇਖ ਰਹੇ ਆ, ਤੂੰ ਜਿਹੜੇ ਵੀਰ ਵੀਡੀਓ ਵੇਖ ਰਹੇ ਆ ਉਹਨਾਂ ਵੀਰਾਂ ਨੂੰ ਜਾਂ ਭੈਣਾਂ ਨੂੰ ਕੁਝ ਕਹਿਣਾ ਚਾਹੁੰਦੀ ਹੈ?
ਹਾਂਜੀ। ਮੈਂ ਇਹੋ ਕਹਿੰਦੀ ਚਾਹੁੰਦੀ ਵੀ ਮੈਨੂੰ ਕੋਈ ਮਦਦ ਦਿੱਤੀ ਜਾਵੇ, ਜ਼ਰੂਰ ਮੇਰੀ ਮਦਦ ਕਰੋ। ਮੇਰੇ ਘਰ ਵਾਲੇ ਦੀ ਡੈਥ ਹੋ ਗਈ ਹੈ। ਮੈਨੂੰ ਜ਼ਰੂਰ ਮਦਦ ਦਿਓ। ਮੇਰੇ ਛੋਟੇ ਛੋਟੇ ਬੱਚੇ ਆ, ਜ਼ਰੂਰ ਮੇਰੀ ਮਦਦ ਕਰੋ।
ਵਾਹਿਗੁਰੂ। ਵੀਰੋ, ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਕਿ ਕੋਈ ਸੰਗਤ ਨੂੰ ਰੋ ਕੇ ਵਿਖਾਵੇ, ਕਿਉਂਕਿ ਇੱਕ ਜਿਹੜਾ ਮਦਦ ਮੰਗਣੀ ਉਹ ਵੀ ਬੜਾ ਔਖਾ ਹੁੰਦਾ ਵਾ, ਕਿਉਂਕਿ ਕੋਈ ਲੋਕ ਕੁਝ ਸੋਚਦੇ ਆ, ਕੁਝ ਲੋਕ ਕੁਝ ਸੋਚਦੇ ਆ, ਪਰ ਤੁਹਾਨੂੰ ਪਤਾ ਕਿ ਜਿਹੜੇ ਮਜਬੂਰੀਆਂ ਉਹ ਬੜਾ ਕੁਛ ਕਰਾ ਦਿੰਦੀਆਂ ਵਾ। ਇਸ ਭੈਣ ਦਾ ਵਿਚਾਰੀ ਦਾ ਹੱਸਦਾ ਖੇਡਦਾ ਪਰਿਵਾਰ ਸੀਗਾ, ਪਰ ਹਾਲਾਤ ਇੱਦਾਂ ਦੇ ਦਿਨਾਂ ਦੇ ਵਿੱਚ ਚੇਂਜ ਹੋ ਗਏ ਕਿ ਘਰ ਵਾਲੇ ਦੀ ਡੈਥ ਹੋ ਗਈ, ਛੋਟੇ ਛੋਟੇ ਬੱਚੇ ਆ, ਕਮਾਈ ਦਾ ਕੋਈ ਸਾਧਨ ਨਹੀਂ ਸੀ, ਕੋਈ ਜ਼ਮੀਨ ਜਾਇਦਾਦ ਨਹੀਂ ਸੀ ਹੈਗੀ, ਅਤੇ ਇੱਕੋ ਇੱਕ ਕਮਾਊ ਸੀਗਾ ਜੋ ਇਹਨਾਂ ਦਾ ਸਿਰ ਦਾ ਸਾਈਂ ਸੀਗਾ, ਉਹ ਦੁਨੀਆ ਤੋਂ ਚਲੇ ਗਿਆ, ਜਿਹਦੇ ਵਾਸਤੇ ਕਿ ਅੱਜ ਵਿਚਾਰਿਆਂ ਦੇ ਇੱਕ ਦੋ ਕੋਠੇ ਸੀਗੇ ਜਿਹੜੇ ਉਹ ਵੀ ਜਿਹੜੀ ਚੰਦਰਾ ਮੀਂਹ ਆਇਆ ਉਹਦੇ ਨਾਲ ਟੱਟ ਗਏ। ਅਤੇ ਅੱਜ ਵਿਚਾਰਿਆਂ ਦਾ ਵੇਖੋ, ਮੈਂ ਘਰ ਦਿਖਾਉਂਦਾ ਤੁਹਾਨੂੰ ਕਿ ਵੀਰੋ ਇੱਥੇ ਦੋ ਕੋਠੇ ਸੀਗੇ ਅਤੇ ਮੀਂਹ ਆਇਆ ਜਿਹਦਾ ਕਰਕੇ ਉਹ ਕੋਠੇ ਡਿੱਗ ਗਏ। ਅਤੇ ਹੁਣ ਆਹ ਪਿੰਡ ਦੀ ਸੰਗਤ ਵਾ ਜਿਨ੍ਹਾਂ ਨੇ ਆ ਕਿਸੇ ਵੀਰ ਨੇ ਵਿਚਾਰੇ ਨੇ ਮਿੱਟੀ ਸਟਾ ਦਿੱਤੀ ਆ, ਜਾਂ ਕਿ ਰਾਤ ਥੋੜ੍ਹੀਆਂ ਬਹੁਤੀਆਂ ਇੱਟਾਂ ਜਿਹੜੀਆਂ ਤੁਸੀਂ ਦੇਖ ਰਹੇ ਜੇ ਜਾਂ ਸਰੀਆ ਲੱਗਾ ਦੇਖ ਰਹੇ ਜੇ, ਇਹ ਪਿੰਡ ਦੇ ਜੋ ਵੀਰ ਦਾਨੀ ਸੱਜਣ ਸੀਗੇ ਉਹਨਾਂ ਨੇ ਸੇਵਾ ਕੀਤੀ ਅਤੇ ਜਿਹਦਾ ਕਰਕੇ ਆ ਮਾੜਾ ਚੰਗਾ ਵਿਚਾਰਿਆਂ ਦਾ ਘਰ ਸ਼ੁਰੂਆਤ ਸ਼ੁਰੂ ਹੋਈ ਆ। ਅਤੇ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਪਿੰਡ ਘਰਿਆਲੇ ਦੇ ਵੀਰਾਂ ਨੂੰ, ਕਿਉਂਕਿ ਘਰਿਆਲਾ ਪਿੰਡ ਵੀ ਬਹੁਤ ਵੱਡਾ ਵਾ, ਅਤੇ ਵੀਰੋ ਤੁਹਾਡੇ ਅੱਗੇ ਹੱਥ ਜੇ ਜੋੜ ਕੇ ਬੇਨਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਨੂੰ ਰੱਬ ਨੇ ਰਿਜ਼ਕ ਦਿੱਤਾ ਵਾ ਅਤੇ ਉਹ ਪਰਿਵਾਰ, ਉਹ ਵੀਰ, ਉਹ ਐਨ ਆਰ I ਭੈਣਾਂ ਜਾਂ ਭਰਾ ਜਾਂ ਜਿਹੜੇ ਇੱਥੇ ਹੀ ਇੰਡੀਆ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਰਹਿ ਰਹੇ ਪੰਜਾਬ ਦੇ ਵਿੱਚ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਭੈਣ ਦਾ ਦਰਦ ਜ਼ਰੂਰ ਸੁਣਿਓ, ਜ਼ਿਆਦਾ ਨਹੀਂ ਤਾਂ ਥੋੜ੍ਹੇ 'ਚੋਂ ਥੋੜ੍ਹੇ ਦੀ ਜ਼ਰੂਰ ਮਦਦ ਕਰਿਓ, ਕਿਉਂਕਿ ਤੁਹਾਡਾ ਕੀਤਾ ਹੋਇਆ ਸੌ ਰੁਪਈਆ ਦਾਨ ਵੀ ਭੈਣ ਦੇ ਘਰ ਦੇ ਵਾਸਤੇ ਲੱਖਾਂ ਕਰੋੜਾਂ ਦਾ ਇੱਕ ਦਾਨ ਹੋ ਸਕਦਾ ਵਾ, ਕਿਉਂਕਿ ਜੇਕਰ ਆਪਾਂ ਤ ਕਹਿੰਦੇ ਹੁੰਦੇ ਕਿ ਬੂੰਦ ਬੂੰਦ ਨਾਲ ਵੀ ਸਮੁੰਦਰ ਭਰ ਜਾਂਦਾ ਵਾ। ਸੋ ਮੈਂ ਸਾਰੀ ਸੰਗਤ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਇਸ ਭੈਣ ਦੀ ਬੜਾ ਭੈਣ ਨੇ ਮਜਬੂਰ ਹੋ ਕੇ ਸਾਨੂੰ ਫੋਨ ਕੀਤਾ ਸੀਗਾ ਕਿ ਵੀਰੋ ਮੇਰੇ ਹੱਥ ਖੜ੍ਹੇ ਆ, ਮੇਰੇ ਹੱਥ ਪੱਲੇ ਕੁਝ ਨਹੀਂ ਹੈਗਾ, ਅਤੇ ਹੋ ਜ਼ਿਆਦਾ ਨਹੀਂ ਤਾਂ ਮੇਰੀ ਕਮ ਸੇ ਕਮ ਮੇਰੀ ਵੀਡੀਓ ਬਣਾ ਕੇ ਪਾ ਦਿਓ, ਹੋ ਸਕਦਾ ਕੋਈ ਭੈਣ ਜਾਂ ਕੋਈ ਵੀਰ ਮੇਰਾ ਹਮਦਰਦੀ ਬਣ ਕੇ ਆਵੇ, ਮੇਰਾ ਭਰਾ ਬਣ ਕੇ ਆਵੇ ਅਤੇ ਮੇਰੀ ਜਿਹੜੀ ਮਜਬੂਰੀ ਆ ਉਹਦੀ ਮੈਨੂੰ ਮਦਦ ਕਰੇ। ਕਿਉਂਕਿ ਦੱਸਦੀ ਆ ਭੈਣ, ਦੱਸਦੀ ਆ ਕਿ ਬੱਚੇ ਵੀ ਘਰੋਂ ਇੱਥੋਂ ਤੱਕ ਗਰੀਬੀ ਆ ਕਿ ਬੱਚੇ ਵੀ ਸਵੇਰੇ ਖਾਲੀ ਪੇਟ ਘਰੋਂ ਜਾਂਦੇ ਆ।
ਤੇ ਤੇ ਪੁੱਤ, ਜਦੋਂ ਤੁਸੀਂ ਸਵੇਰੇ ਸਵੇਰੇ ਸਕੂਲ ਜਾਂਦੇ ਜੇ ਘ- ਘਰੋਂ, ਤੇ ਫਿਰ ਕਈ ਵਾਰੀ ਭੁੱਖ ਤੇ ਲੱਗਦੀ ਹੋਣੀ ਆ?
ਹਾਂਜੀ।
ਤੇ ਫਿਰ ਕਿੱਦਾਂ ਫਿਰ?
ਫਿਰ ਉਸ ਤਰ੍ਹਾਂ ਹੀ ਰੋ ਲੈਂਦੇ ਹਾਂ।
ਹੈਂ?
ਰੋ ਲੈਂਦੇ ਫਿਰ।
ਵਾਹਿਗੁਰੂ। ਵੀਰੋ, ਕੁਛ ਕਹਿਣ ਨੂੰ ਮੇ- ਸ਼ਬਦ ਨਹੀਂ ਰਿਹਾ ਮੇਰੇ ਕੋਲ। ਬੱਚਾ ਕਹਿੰਦਾ ਕਿ ਜਦੋਂ ਸਾਡੇ ਕੋਲ ਰੋਟੀ ਨਹੀਂ ਹੁੰਦੀ, ਫਿਰ ਅਸੀਂ ਉੱਦਾਂ ਹੀ ਰੋ ਲੈਂਦੇ ਹਾਂ। ਅਤੇ ਉਹ ਮਾਂ ਤੇ ਵਿਚਾਰੀ 'ਤੇ ਕੀ ਬੀਤਦੀ ਹੋਊ ਜਿਹੜੀ ਬੱਚੇ ਆਪਣਿਆਂ ਨੂੰ ਖਾਲੀ ਪੇਟ ਸਕੂਲ ਭੇਜਦੀ ਆ, ਕਿਉਂਕਿ ਆਪਾਂ ਬੱਚਿਆਂ ਨੂੰ ਕੋਈ ਬਿਸਕੁਟ ਦੇ ਕੇ ਭੇਜਦਾ ਵਾ, ਕੋਈ ਬੱਚਿਆਂ ਨੂੰ ਮੈਗੀ ਬਣਾ ਕੇ ਭੇਜਦਾ ਵਾ, ਕੋਈ ਬੱਚਿਆਂ ਨੂੰ ਕਿਸੇ ਟਾਈਪ ਦੀ ਚੂਰੀ ਬਣਾ ਕੇ ਭੇਜਦਾ ਵਾ, ਅਤੇ ਪਰ ਇਹ ਵੀ ਬੱਚੇ ਹੈਗੇ ਆ ਕਿ ਜਿਹੜੀ ਇੱਕ ਮਾਂ ਉਹਨਾਂ ਨੂੰ ਖਾਲੀ ਪੇਟ ਵੀ ਕਈ ਵਾਰੀ ਸਕੂਲੇ ਭੇਜਦੀ ਆ, ਕਿਉਂਕਿ ਜਿਹੜੀ ਭੁੱਖ ਵਾ ਉਹਨੇ ਨਹੀਂ ਇਹ ਨਹੀਂ ਵੇਖਣਾ ਕਿ ਗਰੀਬ ਵਾ ਅਤੇ ਇਹਨਾਂ ਦੇ ਇਹਨਾਂ ਨੂੰ ਮੈਂ ਭੁੱਖ ਨਾ ਲੱਗਾ। ਭੁੱਖ ਨੇ ਅਮੀਰ ਨੂੰ ਵੀ ਓਨਾ ਹੀ ਲੱਗਣਾ ਵਾ ਅਤੇ ਜਿਹੜਾ ਗਰੀਬ ਵਾ ਭੁੱਖ ਨੇ ਉਹਨੂੰ ਵੀ ਓਨਾ ਹੀ ਲੱਗਣਾ ਵਾ। ਅਤੇ ਮੈਂ ਸਾਰੀ ਸੰਗਤ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਰੋ, ਇਹ ਛੋਟੇ ਜਿਹੇ ਬੱਚੇ ਦੇ ਜਿਹੜੇ ਅੱਖਾਂ ਦੇ ਹੰਝੂ ਆ, ਉਹਨਾਂ ਦਾ ਮੁੱਲ ਜ਼ਰੂਰ ਮੋੜਿਓ। ਆ ਵੇਖੋ ਕਿੱਦਾਂ ਵਿਚਾਰਾ ਰੋ ਰਿਹਾ ਵਾ। ਅਤੇ ਜ਼ਰੂਰ ਇਹਨਾਂ ਬੱਚਿਆਂ ਦੀ ਸਾਰ ਲਿਓ। ਪਿੰਡ ਘਰਿਆਲਾ, ਜ਼ਿਲ੍ਹਾ ਤਰਨਤਾਰਨ, ਇਹ ਬੱਚਿਆਂ ਦਾ ਪਿੰਡ ਵਾ। ਅਤੇ ਮੈਂ ਅਖੀਰ 'ਤੇ ਇਹੋ ਬੇਨਤੀ ਕਰਦਾ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਜ਼ਰੂਰ ਕਰਿਓ, ਅਤੇ ਜੇਕਰ ਤੁਸੀਂ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹੋ ਸਕਦਾ ਤੁਹਾਡੀ ਸ਼ੇਅਰ ਕੀਤਿਆਂ ਇਸ ਪਰਿਵਾਰ ਦਾ ਕੋਈ ਵੀਰੋ ਮਦਦਗਾਰ ਬਣ ਕੇ ਆਵੇ, ਕੋਈ ਪਰਿਵਾਰ ਦਾ ਕੋਈ ਹਮਦਰਦੀ ਬਣ ਕੇ ਆਵੇ, ਤਾਂ ਇਹਨਾਂ ਬੱਚਿਆਂ ਦੀ ਜ਼ਿੰਮੇਵਾਰੀ ਚੱਕ ਲਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।